ਜੋ ਪਾਰਸ ਇਸਟੇਟ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈਗੀ ਹੈ, ਇਹਦੇ ਵਾਸਤੇ ਕੋਈ ਸ਼ਬਦ ਨਹੀਂ ਹੈਗੇ, ਕਿਉਂਕਿ ਇਨਸਾਨੀਅਤ ਨੂੰ ਪੂਰੀ ਤਰ੍ਹਾਂ ਸ਼ਰਮਸਾਰ ਕੀਤਾ ਗਿਆ ਆ। ਔਰ ਇੱਕ 13 ਸਾਲ ਦੀ ਮਾਸੂਮ ਜਿਹੀ ਬੱਚੀ, ਜਿਹੜੇ ਕਿ ਇੱਕ ਬਹੁਤ ਹੀ ਇੱਕ ਕੌਨਫੀਡੈਂਸ ਦੇ ਨਾਲ, ਇੱਕ ਆਪਣੇਪਣ ਦੇ ਨਾਲ ਉਸ ਘਰ ਦੇ ਵਿੱਚ ਗਈ ਔਰ ਉਹਦੀ ਜਿਹੜੀ ਡੈੱਡ ਬਾਡੀ ਰਿਕਵਰ ਹੋਈ ਹੈਗੀ ਹੈ। ਬਹੁਤ ਹੀ ਦੁੱਖ ਹੋਇਆ ਕਿ ਸਭ ਤੋਂ ਪਹਿਲੇ ਕਹਿ ਦਿੰਦੇ ਰਿਸ਼ਤੇਦਾਰ ਬਾਅਦ ਦੇ ਵਿੱਚ, ਤੁਹਾਡੇ ਸਾਕ ਸੰਬੰਧੀ ਬਾਅਦ ਦੇ ਵਿੱਚ ਤੁਹਾਡੇ ਦੁੱਖ ਸੁੱਖ ਦੇ ਵੇਲੇ ਖੜ੍ਹੇ ਹੁੰਦੇ ਆ, ਪਰ ਸਭ ਤੋਂ ਪਹਿਲਾਂ ਇੱਕ ਜਿਹੜਾ ਤੁਹਾਡਾ ਪੜੋਸੀ ਹੈ, ਉਹ ਗੁਆਂਢੀ ਹੈ, ਉਹ ਤੁਹਾਡਾ ਨਾਲ ਹਮੇਸ਼ਾ ਹੀ ਔਖੇ ਸੌਖੇ ਘੜੀ ਦੇ ਵਿੱਚ ਖੜ੍ਹਾ ਹੁੰਦਾ ਆ। ਪਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਦੇਖਦਿਆਂ ਹੋਇਆਂ ਅੱਜ ਕੱਲ੍ਹ ਕੋਈ ਯਕੀਨ ਨਹੀਂ ਰਹਿ ਗਿਆ ਦੂਸਰੇ ਘਰਾਂ ਦੇ ਵਿੱਚ ਵੀ। ਔਰ ਜਿਹੜੇ ਇੱਥੋਂ ਦਾ ਮਾਹੌਲ ਜੋ ਦੇਖਦੇ ਹੈਗੇ ਆ ਇਸ ਲੋਕੈਲਿਟੀ ਦਾ, ਔਰ ਜੋ ਪਤਾ ਵੀ ਲੱਗ ਰਿਹਾ ਹੈਗਾ ਆ ਇੱਥੋਂ ਦੇ ਵਸਨੀਕਾਂ ਤੋਂ ਕਿ ਇੱਥੇ ਲੋਕਾਂ ਦੇ ਵਿੱਚ ਆਪਸ ਦੇ ਵਿੱਚ ਬਹੁਤ ਹੀ ਭਾਈਚਾਰਾ ਸੀਗਾ। ਔਰ ਇਸ ਤਰ੍ਹਾਂ ਦੀ ਜਿਹੜੀ ਦੁਰਘਟਨਾ ਹੈਗੀ ਹੈ, ਇਸ ਤਰ੍ਹਾਂ ਦੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਉਹਨੇ ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਬਹੁਤ ਹੀ ਡਰ ਔਰ ਦਹਿਸ਼ਤ ਦਾ ਮਾਹੌਲ ਕ੍ਰੀਏਟ ਕਰ ਦਿੱਤਾ ਹੈ ਕਿ ਛੋਟੇ ਬੱਚੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਦਾ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਬਾਰੇ ਨਹੀਂ ਪਤਾ ਹੁੰਦਾ, ਉਹ ਵੀ ਬੱਚੇ ਸਵਾਲ ਉਠਾਉਂਦੇ ਹੈਗੇ ਆ। ਔਰ ਕਿਤੇ ਨਾ ਕਿਤੇ ਇਹ ਜਿਹੜੀ ਗੰਦੀ ਮਾਨਸਿਕਤਾ ਹੈਗੀ ਹੈ, ਉਹ ਉਸ ਇਨਸਾਨ ਦੀ ਪੂਰੀ ਤਰ੍ਹਾਂ ਨਜ਼ਰ ਆਈ ਹੈ। ਔਰ ਸਾਡੀ ਅਪੀਲ ਹੈਗੀ ਹੈ ਕਿ ਇਹ ਬੀਇੰਗ ਵਕੀਲ ਹੋਣ ਦੇ ਨਾਤੇ ਮੇਰੀ ਇਹ ਅਪੀਲ ਵੀ ਹੈਗੀ ਹੈ ਕਿ ਇਹ ਜਿਹੜਾ ਫਾਸਟ ਟਰੈਕ ਕੋਰਟ ਦੇ ਵਿੱਚ ਇਸ ਚੀਜ਼ ਨੂੰ ਕੀਤਾ ਜਾਏਗਾ ਔਰ ਜਾਵੇ ਤਾਂ ਕਿ ਇਹ ਜਿਹੜਾ ਸੁਣਵਾਈ ਹੈਗੀ ਹੈ, ਇਹ ਜਲਦੀ ਤੋਂ ਜਲਦੀ ਹੋਵੇ ਔਰ ਜਿਹੜਾ ਗੁਨਾਹਗਾਰ ਹੈਗਾ ਆ, ਉਹਨੂੰ ਸਖਤ ਤੋਂ ਸਖਤ, ਉਹਨੂੰ ਨੈਚੁਰਲ ਡੈਥ ਤੱਕ ਦੀ ਇਹਦੀ ਜਿਹੜੀ ਪਨਿਸ਼ਮੈਂਟ ਹੋਣੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਅਪਰਾਧੀ ਹੈਗੇ ਆ, ਜਦੋਂ ਉਹਨਾਂ ਨੂੰ, ਖੂੰਖਾਰ ਅਪਰਾਧੀਆਂ ਨੂੰ ਛੱਡ ਦਿੱਤਾ ਜਾਂਦਾ ਹੈ ਤੇ ਦੂਸਰੇ ਅਪਰਾਧੀਆਂ ਨੂੰ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਹੌਸਲਾ ਮਿਲ ਜਾਂਦਾ ਹੈ ਕਿ ਕੁਛ ਜ਼ਿਆਦਾ ਨਹੀਂ ਹੋਣ ਲੱਗਾ, ਸਾਡੇ ਵਾਸਤੇ ਕਾਨੂੰਨ ਹੈ। ਸੋ ਇਸ ਤਰ੍ਹਾਂ ਦੀ ਜਿਹੜੀ ਆਪਣੀ ਮਾਨਸਿਕਤਾ ਹੈਗੀ ਆ, ਉਹਨੂੰ ਖਤਮ ਕਰਨੇ ਵਾਸਤੇ ਕਾਨੂੰਨ ਨੂੰ ਬਹੁਤ ਹੀ ਤੇਜ਼ ਤਰਾਰ ਔਰ ਸਖਤ ਤੋਂ ਸਖਤ ਜਿਹੜੀ ਸਜ਼ਾ ਹੋਣੀ ਚਾਹੀਦੀ ਹੈਗੀ ਹੈ।
ਠੀਕ। ਮੈਸੇਜ ਦੇ ਦਿਓ ਕਿ ਵੀ ਕੋਈ ਵੀ ਦਿਖਾ